ਗੋਵਿੰਦ ਇੱਕ ਬਹੁਤ ਹੀ ਮਿਹਨਤੀ ਇਨਸਾਨ ਸੀ, ਜੋ ਸ਼ਹਿਰ ਵਿੱਚ ਲੱਡੂ ਬਣਾਉਣ ਦਾ ਕੰਮ ਕਰਦਾ ਸੀ। ਪਰ ਸ਼ਹਿਰ ਵਿੱਚ ਕੰਮ ਘੱਟ ਹੋਣ ਕਾਰਨ ਉਹ ਵਾਪਸ ਪਿੰਡ ਆ ਗਿਆ, ਤਾਂ ਜੋ ਆਪਣਾ ਨਵਾਂ ਕੰਮ ਸ਼ੁਰੂ ਕਰ ਸਕੇ।
ਅਜੀ, ਸੁਣਦੇ ਹੋ? ਤੁਸੀਂ ਇੰਜ ਚਿੰਤਾ ਵਿੱਚ ਕਿਉਂ ਬੈਠੇ ਹੋ? ਸਭ ਠੀਕ ਤਾਂ ਹੈ ਨਾ?
ਕੀ ਦੱਸਾਂ, ਮੈਂ ਸੋਚ ਰਿਹਾ ਹਾਂ ਕਿ ਪਿੰਡ ਵਿੱਚ ਮਠਾਈ ਦੀ ਇੱਕ ਦੁਕਾਨ ਖੋਲ੍ਹ ਲਵਾਂ। ਸ਼ਹਿਰ ਵਿੱਚ ਤਾਂ ਲੱਡੂਆਂ ਦਾ ਕੰਮ ਠੀਕ ਸੀ, ਪਰ ਇੱਥੇ ਵੀ ਕੁਝ ਕਰਨਾ ਪਵੇਗਾ।
ਜ਼ਰੂਰ ਕਰੋ, ਪਰ ਯਾਦ ਰੱਖਣਾ ਕਿ ਘਰ ਦੇ ਖਰਚੇ ਬਹੁਤ ਹਨ। ਮਿਹਨਤ ਜ਼ਿਆਦਾ ਕਰਨੀ ਪਵੇਗੀ।
ਗੋਵਿੰਦ ਨੇ ਦੁਕਾਨ ਖੋਲ੍ਹੀ ਅਤੇ ਉਸ ਦੇ ਲੱਡੂ ਇੰਨੇ ਸੁਆਦੀ ਸਨ ਕਿ ਲੋਕ ਦੂਰੋਂ-ਦੂਰੋਂ ਆਉਣ ਲੱਗੇ। ਇਹ ਦੇਖ ਕੇ ਗੁਆਂਢੀ ਦੁਕਾਨਦਾਰ, ਜੋ ਪੁਰਾਣਾ ਸੀ, ਸੜਨ ਲੱਗਾ।
ਗੋਵਿੰਦ, ਮੈਂ ਤੇਰੇ ਲੱਡੂਆਂ ਦੀ ਬਹੁਤ ਤਾਰੀਫ਼ ਸੁਣੀ ਏ। ਮੇਰੇ ਘਰ ਗਣੇਸ਼ ਪੂਜਾ ਹੈ। ਮੈਨੂੰ 5000 ਲੱਡੂ ਚਾਹੀਦੇ ਹਨ।
ਤੁਸੀਂ ਫਿਕਰ ਨਾ ਕਰੋ ਸੇਠ ਜੀ, ਪੂਜਾ ਵਾਲੇ ਦਿਨ ਲੱਡੂ ਪਹੁੰਚ ਜਾਣ।
ਪਰ ਰਾਤ ਨੂੰ ਪੁਰਾਣਾ ਦੁਕਾਨਦਾਰ ਚੋਰੀ ਛਿਪੇ ਗੋਵਿੰਦ ਦੀ ਰਸੋਈ ਵਿੱਚ ਚੂਹੇ ਛੱਡ ਦਿੰਦਾ ਹੈ, ਜੋ ਸਾਰੇ ਲੱਡੂ ਖਰਾਬ ਕਰ ਦਿੰਦੇ ਆ।
ਓ ਰੱਬਾ, ਸਾਰੇ ਲੱਡੂ ਚੂਹੇ ਖਾ ਗਏ। ਹੁਣ ਮੈਂ ਸੇਠ ਜੀ ਨੂੰ ਕੀ ਮੂੰਹ ਦਿਖਾਵਾਂਗਾ?
ਉਸੇ ਵੇਲੇ ਇੱਕ ਬੁੱਢਾ ਸਾਧੂ ਆਉਂਦਾ ਹੈ।
ਬੇਟਾ, ਮੈਨੂੰ ਬਹੁਤ ਭੁੱਖ ਲੱਗੀ ਹੈ, ਕੁਝ ਖਾਣ ਨੂੰ ਦੇ ਦੇ। ਗੋਵਿੰਦ।
ਬਾਬਾ, ਲੱਡੂ ਤਾਂ ਚੂਹਿਆਂ ਨੇ ਜੂਠੇ ਕਰ ਦਿੱਤੇ ਹਨ, ਪਰ ਤੁਸੀਂ ਪਾਣੀ ਪੀ ਲਓ।
ਕੋਈ ਗੱਲ ਨਹੀਂ ਪੁੱਤ, ਮੈਨੂੰ ਇੱਕ ਜੂਠਾ ਲੱਡੂ ਹੀ ਦੇ।
ਲੱਡੂ ਖਾਣ ਤੋਂ ਬਾਅਦ।
ਬੇਟਾ, ਤੂੰ ਬਹੁਤ ਸੱਚਾ ਹੈ, ਤੇਰੀ ਮਿਹਨਤ ਬੇਕਾਰ ਨਹੀਂ ਜਾਵੇਗੀ। ਇਹ ਹਾਂਡੀ ਰੱਖ ਲੈ, ਇਹ ਤੇਰੀ ਕਿਸਮਤ ਬਦਲ ਦੇਵੇਗੀ।
ਉਹ ਹਾਂਡੀ ਜਾਦੂਈ ਸੀ। ਗੋਵਿੰਦ ਨੇ ਉਸ ਵਿੱਚ ਇੱਕ ਮਿਠਾਈ ਪਾਈ ਤਾਂ ਉਹ ਬਹੁਤ ਸਾਰੀਆਂ ਬਣ ਗਈਆਂ। ਉਸ ਦੀ ਪਤਨੀ ਲਾਲਚ ਵਿੱਚ ਆ ਗਈ।
ਵਾਹ, ਹੁਣ ਤਾਂ ਅਸੀਂ ਰਾਤੋਂ ਰਾਤ ਅਮੀਰ ਹੋ ਜਾਵਾਂਗੇ। ਮੈਂ ਆਪਣੇ ਸਾਰੇ ਗਹਿਣੇ ਇਸ ਵਿੱਚ ਪਾ ਕੇ ਦੁੱਗਣੇ ਕਰ ਲਵਾਂਗੀ।
ਭਾਗਵਾਨੇ, ਲਾਲਚ ਨਾ ਕਰ, ਮਿਹਨਤ ਦਾ ਰਸਤਾ ਹੀ ਸਹੀ ਹੁੰਦਾ ਹੈ।
ਪਤਨੀ ਨੇ ਲਾਲਚ ਵਿੱਚ ਆ ਕੇ ਹਾਂਡੀ ਵਿੱਚ ਫਾਲਤੂ ਚੀਜ਼ਾਂ ਪਾ ਦਿੱਤੀਆਂ, ਜਿਸ ਨਾਲ ਹਾਂਡੀ ਟੁੱਟ ਗਈ।
ਹਾਏ, ਮੇਰੀ ਕਿਸਮਤ ਮਿੱਟੀ ਵਿੱਚ ਮਿਲ ਗਈ, ਹਾਂਡੀ ਟੁੱਟ ਗਈ।
ਚੰਗਾ ਹੋਇਆ, ਤੂੰ ਭੁੱਲ ਗਈ ਸੀ ਕਿ ਸੱਚੀ ਮਿਹਨਤ ਹੀ ਸਭ ਤੋਂ ਵੱਡਾ ਭਾਗ ਹੈ। ਮੈਂ ਹੁਣ ਫਿਰ ਤੋਂ ਆਪਣੀ ਮਿਹਨਤ ਨਾਲ ਕੰਮ ਸ਼ੁਰੂ ਕਰਾਂਗਾ।
ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਸੱਚੀ ਮਿਹਨਤ ਅਤੇ ਇਮਾਨਦਾਰੀ ਨਾਲ ਕੀਤਾ ਗਿਆ ਕੰਮ ਕਦੇ ਵੀ ਬੇਕਾਰ ਨਹੀਂ ਜਾਂਦਾ। ਕਿਸਮਤ ਕਿਸੇ ਜਾਦੂ ਨਾਲ ਨਹੀਂ, ਸਗੋਂ ਸਾਡੀ ਮਿਹਨਤ ਅਤੇ ਚੰਗੇ ਕਰਮਾਂ ਨਾਲ ਬਦਲਦੀ ਹੈ। ਇਸ ਦੇ ਨਾਲ ਹੀ ਲਾਲਚ ਹਮੇਸ਼ਾ ਨੁਕਸਾਨ ਹੀ ਪਹੁੰਚਾਉਂਦਾ ਹੈ, ਜਦਕਿ ਸਬਰ ਅਤੇ ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ।